ਤੇ ਜੇ ਭਾਈ ਇਹ ਰੇਟ ਦੀ ਗੱਲ ਕਰੀਏ?
ਰੇਟ ਮੈਂ ਇਹਦਾ ਘੱਟ ਤੋਂ ਘੱਟ ਤਿੰਨ ਲੱਖ ਪੈਂਹਠ ਹਜ਼ਾਰ ਰੱਖਿਆ ਜੀ, ਹੋਰ ਦੱਸੋ। ਤਿੰਨ ਲੱਖ ਪੈਂਹਠ ਹਜ਼ਾਰ।
ਕਿੰਨਾ ਮਾਡਲ ਦੱਸਿਆ ਸੀ?
ਦੋ ਹਜ਼ਾਰ ਪੰਦਰਾਂ ਮਾਡਲ।
ਭਾਈ ਕਾਹਨੂੰ ਗੱਪ ਮਾਰੀ?
ਨਹੀਂ, ਗੱਲ ਨਹੀਂ ਮਾਰ ਰਿਹਾ, ਤਿੰਨ ਲੱਖ ਪੈਂਹਠ ਹਜ਼ਾਰ ਹੀ ਹੈ ਜੀ।
ਤਿੰਨ ਲੱਖ ਪੈਂਹਠ ਹਜ਼ਾਰ, ਪੰਦਰਾਂ ਮਾਡਲ।
ਹਾਂਜੀ ਹਾਂਜੀ।
First owner?
ਹਾਂਜੀ, ਫਸਟ।
ਤੇ ਰੇਟ ਦੀ ਗੱਲ ਕਰੀਏ?
ਰੇਟ ਇਹਦਾ ਸਾਰਾ ਡੇਢ ਲੱਖ ਰੁਪਏ।
ਇੱਕ ਲੱਖ ਪੰਜਾਹ ਹਜ਼ਾਰ।
ਹਾਂਜੀ, ਇੱਕ ਲੱਖ ਪੰਜਾਹ ਹਜ਼ਾਰ।
ਦੋ ਹਜ਼ਾਰ ਬਾਰਾਂ ਮਾਡਲ।
ਦੋ ਹਜ਼ਾਰ ਬਾਰਾਂ, ਠੀਕ ਹੈ ਜੀ, ਕੀਲੈਸ ਹੈ।
ਠੀਕ ਹੈ।
ਤੇ ਇਹ ਕਾਰ ਜਿਹੜੀ ਹੈ ਇੱਕ ਲੱਖ ਪਝੱਤਰ ਹਜ਼ਾਰ ਦੀ ਸਾਰੀ।
ਅੱਛਾ, ਇਹ ਵੀ ਕੀਲੈਸ ਆ ਹਨਾ?
ਹਾਂਜੀ ਹਾਂਜੀ।
ਕੀਲੈਸ ਗੱਡੀ ਆ, ਇੱਕ ਲੱਖ ਪਝੱਤਰ ਹਜ਼ਾਰ।
ਹਾਂਜੀ, ਇੱਕ ਲੱਖ ਪਝੱਤਰ ਹਜ਼ਾਰ।
ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ, ਗੱਡੀ ਦੀ ਕੰਡੀਸ਼ਨ ਬਹੁਤ ਸੋਹਣੀ ਆ, ਸੀਟ ਕਵਰ ਵੀ ਪੂਰੇ ਸਾਫ਼ ਪਏ ਆ, ਇੰਟੀਰੀਅਰ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ ਵੀਰਿਓ, ਕੀ ਹਾਲ ਚਾਲ ਆ? Welcome back ਆ ਐਕਸਪਲੋਰ ਵਿਦ ਕੇਵੀ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਾਂ ਚਿਹਰਿਆਂ ਤੋਂ ਤਾਂ ਤੁਸੀਂ ਪਛਾਣ ਲਿਆ ਹੀ ਹੋਣਾ ਵਾ ਵੀ ਆਪਾਂ ਕਿੱਥੇ ਖੜੇ ਆ। ਜੇ ਨਹੀਂ ਪਛਾਣਿਆ ਤਾਂ ਆਈ ਬਟਨ ਦੇ ਉੱਤੇ ਲਿੰਕ ਚੱਲਦਾ ਪਿਆ, ਪਹਿਲੀ ਵੀਡੀਓ ਵੀਰੇ ਹੋਣਾ ਦੇ ਨਾਲ ਸੀਗੀ। ਵਿਰਦੀ ਭਾਜੀ ਤੇ ਜੱਸੀ ਭਾਈ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਹੋ ਭਾਜੀ?
ਹਾਂਜੀ ਜੀ, ਵਧੀਆ।
ਤੇ ਇਹ ਰਹੂਗਾ ਜੀ ਗੁਰੂ ਕਿਰਪਾ car bazar ਦਾ ਪਾਰਟ ਟੂ। ਅੱਜ ਫੇਰ ਆਪਾਂ ਤੁਹਾਡੇ ਲਈ ਸੈਕਿੰਡ ਹੈਂਡ ਗੱਡੀਆਂ ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਲੈ ਕੇ ਆਏ ਆ। ਤੇ ਜੇ ਅੱਜ ਭਾਜੀ ਆਪਣੀ ਗੱਲ ਕਰੀਏ ਸਟਾਰਟਿੰਗ ਦੀ ਵੀ, ਮਤਲਬ ਕਿ ਕਿੰਨੇ ਕੁ ਤੋਂ ਫੇਰ ਸਟਾਰਟ ਹੋ ਜੂ?
ਇਹ ਤਾਂ ਪੰਜਾਹ ਹਜ਼ਾਰ ਤੋਂ ਵੀ ਸਟਾਰਟ ਹੋ ਜਾਊਗਾ, ਕੋਈ ਏਦਾਂ।
ਪੰਜਾਹ ਹਜ਼ਾਰ ਤੋਂ ਆਪਣਾ ਇਹ ਮਤਲਬ ਕਿ ਤੁਹਾਡੀ ਜਿੱਦਾਂ ਦੀ ਵੀ ਡਿਮਾਂਡ ਆ, ਭਾਵੇਂ ਪੰਜਾਹ ਹਜ਼ਾਰ ਤੋਂ ਲੈ ਕੇ ਪੰਜਾਹ ਲੱਖ ਤੱਕ ਦੀ, ਸਾਰਾ ਕੁਝ ਮਿਲ ਜੂਗਾ ਇੱਥੇ।
ਪੰਜਾਹ ਹਜ਼ਾਰ ਤੋਂ ਵੀ ਸਟਾਰਟ ਹੋ
ਤਾਂ ਅੱਜ ਦੀ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਆ ਤੇ ਪਹਿਲੀ ਗੱਡੀ ਆਪਣੇ ਲਵੇ ਆ ਜਾਂਦੀ ਆ।
ਇਹ ਬੀਟ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ ਬੀਟ ਸ਼ੈਵਰਲੇਟ।
ਵਾਈਟ ਕਲਰ ਦੀ ਕਾਰ ਹੈ।
ਠੀਕ ਹੈ।
ਨੀਅਰ ਅਬਾਊਟ ਤਕਰੀਬਨ ਪੇਂਟ ਦੀ ਵੀ ਓਰੀਜਨਲ ਹੈਗੀ ਹੈ।
ਅੱਛਾ, ਪੇਂਟ ਦੀ ਵੀ ਨੀਅਰ ਅਬਾਊਟ ਓਰੀਜਨਲ ਆ।
ਨੀਅਰ ਅਬਾਊਟ ਵੀ ਓਰੀਜਨਲ ਹੀ ਹੈ ਤਕਰੀਬਨ ਇਹ।
ਠੀਕ ਹੈ, ਤੇ ਗੱਡੀ ਦੀ ਕੰਡੀਸ਼ਨ ਤੁਸੀਂ ਅੰਦਰੋਂ ਚੈੱਕ ਕਰ ਰਹੇ ਹੋ। ਤੇ ਭਾਜੀ ਇਹਦੇ ਓਨਰ ਦੀ ਗੱਲ ਕਰੀਏ?
ਓਨਰ ਫਸਟ ਓਨਰ ਜੀ ਗੱਲ।
ਫਸਟ ਓਨਰ?
ਹਾਂਜੀ, ਫਸਟ ਓਨਰ।
ਤੇ ਰੇਟ ਦੀ ਜੇ ਗੱਲ ਕਰੀਏ?
ਰੇਟ ਇਹਦਾ ਸਾਰਾ ਡੇਢ ਲੱਖ ਰੁਪਏ।
ਇੱਕ ਲੱਖ ਪੰਜਾਹ ਹਜ਼ਾਰ।
ਹਾਂਜੀ, ਇੱਕ ਲੱਖ ਪੰਜਾਹ ਹਜ਼ਾਰ।
ਦੋ ਹਜ਼ਾਰ ਬਾਰਾਂ ਮਾਡਲ ਆ?
ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਬਾਰਾਂ ਮਾਡਲ ਆ, ਇੱਕ ਲੱਖ ਪੰਜਾਹ ਹਜ਼ਾਰ ਆ। ਬਾਕੀ ਜੀ ਆਇਆਂ ਨੂੰ ਕਰ ਦਿਓ।
ਹਾਂਜੀ ਹਾਂਜੀ, ਉਹ ਕੋਈ ਉਹ ਤਾਂ ਕਰ ਹੀ ਦਵਾਂਗਾ, ਤਾਂ ਪਤਾ ਹੀ ਤੁਹਾਨੂੰ।
ਜੀ ਆਇਆਂ ਨੂੰ ਹੋ ਜਾਊਗਾ। ਤੇ ਇਹ ਡੀਜ਼ਲ ਚ ਹੀ ਆ ਨਾ ਇਹ?
ਹਾਂਜੀ, ਡੀਜ਼ਲ ਹੈ ਜੀ।
ਡੀਜ਼ਲ ਗੱਡੀ।
ਡੀਜ਼ਲ।
ਅਗਲੀ ਗੱਡੀ ਦੀ ਜੇ ਗੱਲ ਕਰੀਏ, ਆਂਦੀ ਨਿਸਾਨ ਦੀ ਮਾਈਕਰਾ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਠੀਕ ਹੈ।
ਡੀਜ਼ਲ ਵਰਜਨ ਹੈ ਜੀ।
ਠੀਕ ਹੈ।
ਪੁਸ਼ ਬਟਨ ਸਟਾਰਟ ਆ, ਰੇਅਰ ਵਾਈਪਰ ਸਾਰਾ ਕੁਝ, ਠੀਕ ਹੈ ਜੀ, ਕੀਲੈਸ ਹੈ।
ਠੀਕ ਹੈ।
ਤੇ ਇਹ ਕਾਰ ਜਿਹੜੀ ਹੈ ਕੋਈ ਇੱਕ ਲੱਖ ਪਝੱਤਰ ਹਜ਼ਾਰ ਦੀ ਸਾਰੀ।
ਅੱਛਾ, ਇਹ ਵੀ ਕੀਲੈਸ ਆ ਹਨਾ?
ਹਾਂਜੀ ਹਾਂਜੀ।
ਕੀਲੈਸ ਗੱਡੀ ਆ, ਇੱਕ ਲੱਖ ਪਝੱਤਰ ਹਜ਼ਾਰ।
ਹਾਂਜੀ, ਇੱਕ ਲੱਖ ਪਝੱਤਰ ਹਜ਼ਾਰ ਰੁਪਏ।
ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਗੱਡੀ ਦੀ ਕੰਡੀਸ਼ਨ ਬਹੁਤ ਸੋਹਣੀ ਆ, ਸੀਟ ਕਵਰ ਵੀ ਪੂਰੇ ਸਾਫ਼ ਪਏ ਆ, ਇੰਟੀਰੀਅਰ ਦੀ ਵੀ ਪੂਰੀ ਸਾਫ਼ ਆ। ਤੇ ਜਿਹੜੇ ਮੇਰੇ ਭਰਾ ਨੇ, ਕਈ ਵੀਰਾਂ ਦੀ ਡਿਮਾਂਡ ਆਂਦੀ ਆ ਵੀ ਥੋੜੇ ਛੋਟੇ ਸੈਗਮੈਂਟ ਦੇ ਵਿੱਚ ਚਾਹੀਦੀ ਆ, ਵੀ ਰੇਟ ਵੀ ਜਾਇਜ਼
ਸੈਗਮੈਂਟ ਹੀ ਆ, ਕੋਈ ਜਾਇਜ਼ ਹੀ ਰੇਟ ਆ, ਕੋਈ ਛੋਟੇ ਸੈਗਮੈਂਟ ਹੀ ਆ।
ਰੇਟ ਵੀ ਜਾਇਜ਼
ਡੀਜ਼ਲ ਵਰਜਨ ਆ, ਵੀਹ ਪਲੱਸ ਐਵਰੇਜ ਆ ਜਾਂਦੀ ਹੈ ਜੀ।
ਅੱਛਾ,
ਹਾਂ, ਵੀਹ ਪਲੱਸ ਐਵਰੇਜ ਹੈ, ਕੋਈ ਇਦਾਂ ਦੀ ਗੱਲ ਨਹੀਂ।
ਬਹੁਤ ਸੋਹਣੀ ਗੱਡੀ ਆ, ਕੰਡੀਸ਼ਨ ਤੁਸੀਂ ਚੈੱਕ ਕਰ ਰਹੇ ਹੋ। ਜਿਹੜੇ ਮੇਰੇ ਭਰਾ ਨੇ ਗੱਡੀ ਚਾਹੀਦੀ ਹੋਈ ਮਾਈਕਰਾ, ਸਕਰੀਨ ਦੇ ਉੱਤੇ ਨੰਬਰ ਚੱਲਦੇ ਪਏ ਆ। ਤੇ ਨੈਕਸਟ ਗੱਡੀ ਆ ਜਾਂਦੀ ਆਪਣੀ।
ਇਹ ਐਸ ਕ੍ਰੋਸ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਅਠਾਰਾਂ ਮਾਡਲ ਐਸ ਕ੍ਰੋਸ।
ਹਾਂਜੀ ਹਾਂਜੀ।
ਕੰਡੀਸ਼ਨ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਟਾਇਰ ਟੱਪਾ।
ਇਹ ਵੀ ਕੀਲੈਸ ਹੈ ਜੀ, ਪੁਸ਼ ਬਟਨ ਸਟਾਰਟ ਹੈ ਜੀ।
ਪੁਸ਼ ਬਟਨ ਸਟਾਰਟ ਆ ਜਾਂਦੀ ਹੈ ਇਹ ਗੱਡੀ।
ਹਾਂਜੀ
ਤੇ ਇਹਦੇ 'ਚ ਬਾਈ ਟੱਚ ਪਲੇਅਰ ਲੱਗਾ ਹੋਇਆ ਵਾ ਪਹਿਲਾਂ ਹੀ,
ਹਾਂਜੀ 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 ਪਹਿਲੇ
ਇਨਬਿਲਟ ਟੱਚ ਪਲੇਅਰ ਆ। ਕੰਡੀਸ਼ਨ ਦੀ ਬਹੁਤ ਸੋਹਣੀ ਆ ਗੱਡੀ। ਤੇ ਇਹਦੇ ਜੇ ਰੇਟ ਦੀ ਗੱਲ ਕਰੀਏ ਆਪਾਂ,
ਇਹ ਰੇਟ ਛੇ ਲੱਖ ਚਾਲੀ ਹਜ਼ਾਰ ਦੀ ਰੇਂਜ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ।
ਛੇ ਦੋ ਹਜ਼ਾਰ ਅਠਾਰਾਂ ਮਾਡਲ ਆ।
ਹਾਂਜੀ ਹਾਂਜੀ
ਤੇ ਨਵੀਂ ਦੀ ਇਹ ਵੈਸੇ ਕਿੰਨੀ ਕੁ ਦੀ ਆਂਦੀ ਨਵੀਂ?
ਨਵੀਂ ਇਹ ਦਸ ਪਲੱਸ ਪੈਂਦੀ ਹੈ ਜੀ।
ਦਸ ਪਲੱਸ ਦੀ ਆ ਨਾ ਨਵੀਂ।
ਹਾਂਜੀ ਹਾਂਜੀ
ਛੇ ਲੱਖ ਚਾਲੀ ਹਜ਼ਾਰ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹੋ ਜਾਏਗਾ। ਦੋ ਹਜ਼ਾਰ ਸਤਾਰਾਂ ਜ਼ੈਡ ਡੀ ਮਾਡਲ ਹੈ ਜੀ।
ਜ਼ੈਡ ਡੀ I diesel ਦੇ ਵਿੱਚ।
ਹਾਂਜੀ ਹਾਂਜੀ
ਗੱਡੀ ਦੀ ਕੰਡੀਸ਼ਨ ਇੱਕ ਵਾਰੀ ਅੰਦਰੋਂ ਦੀ ਚੈੱਕ ਕਰ ਲਓ।
ਦੇਖ ਲਓ, ਤਕਰੀਬਨ ਇਹ ਵੀ ਪੇਂਟ ਦੀ ਓਰੀਜਨਲ ਹੈ। ਖੋਲੀ ਮਾੜੀ ਜੀ।
ਗੱਡੀ ਲੌਕ ਆ,
ਕੰਪਨੀ ਲਾਈਟ ਆ, ਰੇਅਰ ਵਾਈਪਰ ਸਾਰਾ ਕੁਝ ਹੁੰਦਾ ਇਹ। ਦੋ ਵਾਰੀ ਦੱਬਦੇ, ਦੋ ਵਾਰੀ ਦੱਬ।
ਖੁੱਲ ਗਈ, ਖੁੱਲ ਗਈ ਉਧਰੋਂ।
ਹਾਂ, ਉਹ ਪਰਲੀ ਸਾਈਡ ਤੋਂ ਖੋਲ੍ਹਦੇ।
ਤੇ ਇਹਦੀ ਡਿਟੇਲ ਭਾਜੀ ਕੀ ਰਹਿਣ ਵਾਲੀ ਹੈ, ਕਿੰਨੇ ਮਾਡਲ ਆ ਇਹ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਇਹ।
ਠੀਕ ਹੈ,
ਇਹ ਨੀਅਰ ਅਬਾਊਟ ਛੇ ਲੱਖ ਪਝੱਤਰ ਹਜ਼ਾਰ ਦੀ ਰੇਂਜ ਹੈ ਜੀ।
ਛੇ ਲੱਖ ਪਝੱਤਰ ਹਜ਼ਾਰ ਦੀ ਰੇਂਜ ਹੈ।
ਹਾਂਜੀ ਹਾਂਜੀ
ਡੀਜ਼ਲ ਵੇਰੀਐਂਟ ਆ ਜਾਂਦਾ ਵਾ। ਤੇ ਓਨਰ?
ਫਸਟ ਹੀ ਹੈ, ਫਸਟ ਫਸਟ।
ਫਸਟ ਓਨਰ ਆ, ਫਸਟ ਓਨਰ ਆ। ਛੇ ਪਝੱਤਰ ਭਾਈ ਕਹਿ ਰਹੇ ਹਨਾ।
ਹਾਂਜੀ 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 ਛੇ ਲੱਖ ਪਝੱਤਰ ਹਜ਼ਾਰ।
ਤੇ ਬਾਕੀ ਮੌਕੇ ਤੇ ਮਾਨਤਾਨ ਇਹਦੇ ਤੇ ਵੀ ਹੋ ਜਾਊਗਾ।
ਹਾਂਜੀ ਹਾਂਜੀ ਹੋ ਜਾਏਗਾ।
ਜਿਹਨੇ ਬਰੀਜ਼ਾ ਗੱਡੀ ਸੋਚੀ ਹੋਈ ਆ, ਆ ਗੱਡੀ ਖੜੀ ਆ ਤੇ ਸਕਰੀਨ ਦੇ ਉੱਤੇ ਨੰਬਰ ਤੁਹਾਡੇ ਚੱਲਦੇ ਪਏ ਆ।
ਹਾਂਜੀ ਹਾਂਜੀ ਜੀ ਡਿਜ਼ਾਇਰ ਹੈ ਜੀ, ਮੋਰ ਡਿਮਾਂਡਿੰਗ ਕਾਰ ਹੈ ਜੀ, ਡੀਜ਼ਲ ਵਰਜਨ ਕਾਰ ਹੈ ਜੀ, ਵੀਡੀਆਈ ਮਾਡਲ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈ।
ਨੈਕਸਟ ਗੱਡੀਆਂ। ਹੂੰ ਅੱਛਾ, ਸੋਲਾਂ ਮਾਡਲ ਆ।
ਹਾਂਜੀ ਹਾਂਜੀ ਸੋਲਾਂ ਮਾਡਲ।
ਰੇਟ ਭਾਜੀ ਇਹਦਾ ਚੱਕਮਾ ਜਿਹਾ ਦੇ ਦਿਓ ਵੀ ਆ, ਮਜ਼ਾ ਆ ਜਾਵੇ ਰੇਟ ਸੁਣ ਕੇ।
ਚੱਕਮਾ ਉਹ ਤਾਂ ਜ਼ਿਆਦਾ ਮਾਰਕੀਟ ਤੁਹਾਨੂੰ ਪਤਾ ਹੀ ਰੇਟ ਤੇ ਵੱਧ ਚੱਲਦੇ ਨੇ, ਫਿਰ ਵੀ ਆਪਾਂ ਚਾਰ ਲੱਖ ਪੈਂਹਠ ਹਜ਼ਾਰ ਰੇਟ ਰੱਖਿਆ ਜੀ।
ਚਾਰ ਲੱਖ ਪੈਂਹਠ ਹਜ਼ਾਰ।
ਚਾਰ ਲੱਖ ਪੈਂਹਠ ਹਜ਼ਾਰ।
ਹਾਂਜੀ, ਚਾਰ ਲੱਖ ਪੈਂਹਠ ਹਜ਼ਾਰ,
ਮਾਰਕੀਟ ਤਾਂ ਪੰਜ ਪੰਜ ਲੱਖ
ਮਾਡਲ ਕਿੰਨਾ ਦੱਸਿਆ?
ਦੋ ਹਜ਼ਾਰ ਸੋਲਾਂ ਮਾਡਲ ਜੀ,
ਰੁਪਈਆ। ਦੋ ਹਜ਼ਾਰ ਸੋਲਾਂ।
ਦੋ ਹਜ਼ਾਰ ਸੋਲਾਂ ਮਾਡਲ ਆ।
ਹਾਂਜੀ ਹਾਂਜੀ
ਦੋ ਹਜ਼ਾਰ ਸੋਲਾਂ ਮਾਡਲ।
ਬਾਈ ਜੀ ਇੱਕ ਵਾਰੀ ਨਾ ਮਾਡਲ ਨੋਟ ਕਰ ਲਿਓ, ਦੋ ਹਜ਼ਾਰ ਸੋਲਾਂ ਮਾਡਲ ਆ ਤੇ ਡਿਮਾਂਡ ਜਿੰਨੀ ਹੋ ਰਹੀ ਆ ਉਹਦੀ ਵੀ ਨੋਟ ਕਰ ਲਿਓ ਗੱਲ।
ਹਾਂਜੀ ਚਾਰ ਲੱਖ ਪੈਂਹਠ ਹਜ਼ਾਰ ਹੀ ਕਰੀ।
ਚਾਰ ਲੱਖ ਪੈਂਹਠ ਹਜ਼ਾਰ ਤੇ ਡੀਜ਼ਲ ਦੇ ਵਿੱਚ ਆ ਜਾਂਦੀ ਆ ਤੇ ਬਹੁਤ ਸੋਹਣੀ ਗੱਡੀ ਆ।
ਹਾਂਜੀ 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 ਡੀਜ਼ਲ ਦੇ ਵਿੱਚ ਜੀ।
ਡਿੱਕੀ ਤੁਹਾਨੂੰ ਮਿਲ ਜਾਂਦੀ ਸਡਾਨ ਦੇ ਵਿੱਚ ਤਾਂ ਭਾਜੀ ਬਹੁਤ ਸੋਹਣੀ ਗੱਡੀ ਆ, ਬਹੁਤ ਸੋਹਣੀ ਗੱਡੀ ਆ।
ਹਾਂਜੀ ਹਾਂਜੀ ਸੈਡਾਨ 'ਚ ਵਧੀਆ ਕਾਰ ਹੈ।
ਤੇ ਨੈਕਸਟ ਗੱਡੀ ਆ ਜਾਂਦੀ ਆਪਣੀ ਫੇਰ।
ਇਹ ਐਸ ਕ੍ਰੋਸ ਆ ਜਾਂਦੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਅੱਛਾ, ਦੋ ਹਜ਼ਾਰ ਪੰਦਰਾਂ ਮਾਡਲ ਆ, ਦੋ ਹਜ਼ਾਰ ਪੰਦਰਾਂ ਮਾਡਲ ਦੇ ਵਿੱਚ ਆ ਜਾਂਦੀ ਆ।
ਹਾਂਜੀ ਹਾਂਜੀ
ਟਾਇਰ ਟੱਪਾ ਚੈੱਕ ਕਰ ਲਓ, ਕੰਡੀਸ਼ਨ ਤੁਹਾਨੂੰ ਅੰਦਰੋਂ ਦੀ ਦਿਖਾ ਦਿੰਨੇ ਆ। ਅੰਦਰੋਂ ਦੀ ਵੀ ਕੰਡੀਸ਼ਨ ਦੀ ਪੂਰੀ ਸਾਫ਼ ਗੱਡੀ ਆ। ਇੰਜਨ ਗੇਅਰ ਦੀ ਭਾਈ ਓਕੇ ਆ ਪੂਰੀ,
ਇੰਜਨ ਗੇਅਰ ਓਕੇ, ਉਹਦੀ ਚਿੰਤਾ ਨਾ ਕਰੋ, ਇੰਜਨ ਗੇਅਰ ਸਾਰੀਆਂ ਗੱਡੀਆਂ ਤਕਰੀਬਨ।
ਚਿੰਤਾ ਕਰਨ ਵਾਲੀ ਲੋੜ ਤਾਂ ਨਹੀਂ ਨਾ ਕੋਈ।
ਨਹੀਂ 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 ਕੋਈ ਇੱਦਾਂ ਦੀ ਗੱਲ ਨਹੀਂ, ਇੰਜਨ ਗੇਅਰ ਸਾਰੀਆਂ ਗੱਡੀ ਤੇ ਵਧੀਆ ਤਕਰੀਬਨ।
ਗੱਡੀ ਦਾ ਅੰਦਰੋਂ ਦੀ ਇੰਟੀਰੀਅਰ ਵਧੀਆ ਵਾ। ਤੇ ਜੇ ਭਾਜੀ ਇਹਦੇ ਰੇਟ ਦੀ ਗੱਲ ਕਰੀਏ,
ਰੇਟ ਮੈਂ ਇਹਦਾ ਘੱਟ ਤੋਂ ਘੱਟ ਤਿੰਨ ਲੱਖ ਪੈਂਹਠ ਹਜ਼ਾਰ ਰੱਖਿਆ ਜੀ। ਹੋਰ ਦੱਸੋ। ਤਿੰਨ ਲੱਖ ਪੈਂਹਠ ਹਜ਼ਾਰ, ਦੋ ਹਜ਼ਾਰ ਪੰਦਰਾਂ ਮਾਡਲ ਜੀ।
ਕਿੰਨਾ ਮਾਡਲ ਦੱਸਿਆ ਸੀ ਭਾਜੀ? ਕਾਹਨੂੰ ਗੱਪ ਮਾਰੀ ਜਾਂਦੇ? ਤਿੰਨ ਲੱਖ
ਨਹੀਂ, ਗੱਪ ਨਹੀਂ ਮਾਰ ਰਿਹਾ, ਤਿੰਨ ਲੱਖ ਪੈਂਹਠ ਹਜ਼ਾਰ ਹੀ ਹੈ ਜੀ।
ਬਿਲਕੁਲ ਬਿਲਕੁਲ।
ਤਿੰਨ ਲੱਖ ਪੈਂਹਠ ਹਜ਼ਾਰ ਪੰਦਰਾਂ ਮਾਡਲ ਦਾ ਕਹਿ ਰਹੇ ਹੋ।
ਹਾਂਜੀ ਤਿੰਨ ਲੱਖ, ਹਾਂਜੀ ਹਾਂਜੀ ਐਸ ਕ੍ਰੋਸ ਪੰਦਰਾਂ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ।
ਹਾਂਜੀ ਹਾਂਜੀ,
ਟਾਇਰ ਟੱਪਾ ਤੁਸੀਂ ਚੈੱਕ ਕਰ ਲਿਆ, ਗੱਡੀ ਦਾ ਫੇਰਾ ਤੁਹਾਨੂੰ ਅੰਦਰੋਂ ਦੀ ਕਰਾਤਾ, ਮਾਡਲ ਦੱਸਤਾ ਤੇ ਰੇਟ ਵੀ ਦੱਸਤਾ। ਹੁਣ ਚੱਕਣਾ ਤੁਸੀਂ ਫੋਨ ਆ ਤੇ ਗੱਡੀ ਲੈ ਕੇ ਜਾਣੀ ਆ। ਇਹੋ ਜਿਹੇ ਰੇਟ ਦੇ ਵਿੱਚ ਗੱਡੀ ਵੈਸੇ ਮਿਲਦੀ ਨਹੀਂ ਭਾਈ। ਦੋ ਹਜ਼ਾਰ ਪੰਦਰਾਂ ਮਾਡਲ, ਮੈਂ ਤਾਂ ਖੁਦ ਹੈਰਾਨ ਆ। ਬਹੁਤ ਸੋਹਣੀ ਗੱਡੀ ਆ, ਕੰਡੀਸ਼ਨ ਦੀ ਬਹੁਤ ਸੋਹਣੀ, ਮਤਲਬ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ?
ਨਹੀਂ ਨਹੀਂ ਦਿੱਕਤ ਨਹੀਂ, ਪਹਿਲਾਂ
ਕੋਈ ਨਹੀਂ, ਬਿਲਕੁਲ।
ਇੰਜਣ ਗੇਅਰ।
ਟਰਾਈ ਲਓ, ਫਿਰ ਬਾਅਦ ਚ। ਪਹਿਲਾਂ ਟਰਾਈ ਲਓ, ਮੈਂ ਟਰਾਈ ਲਓ ਪਹਿਲਾਂ।
ਅੱਛਾ, ਪਹਿਲਾਂ ਟਰਾਈ। ਲਓ ਜੀ, ਟਰਾਈ ਤੁਹਾਨੂੰ ਮਿਲ ਜੂਗੀ, ਟਰਾਈ ਲੈ ਕੇ ਫੇਰ ਗੱਡੀ ਲੈ ਕੇ ਜਾਣੀ ਆ।
ਹਾਂ
ਗੱਡੀਆਂ ਹੋਰ ਵੀ ਬਹੁਤ ਨੇ, ਜਿਹੜੀ ਵੀ ਤੁਹਾਡੀ ਗੱਡੀ ਦੀ ਡਿਮਾਂਡ ਆ ਇੱਕ ਵਾਰੀ ਸਕਰੀਨ ਦੇ ਉੱਤੇ ਚੱਲਦੇ ਨੰਬਰਾਂ ਦੇ ਉੱਤੇ ਕਾਲ ਜ਼ਰੂਰ ਕਰ ਲਿਓ। ਖੜੇ ਕਿੱਥੇ ਆਪਾਂ? ਲੁਧਿਆਣੇ ਖੜੇ ਆ, ਗੁਰੂ ਕਿਰਪਾ car bazar, ਨੀਅਰ ਬਾਏ ਪੈਂਦਾ ਵਾ ਦਾਦਾ ਮੋਟਰ, ਟਿੱਬਾ ਰੋਡ ਨਾਲ ਇਹਦੇ ਪੈ ਜਾਂਦਾ ਬਿਲਕੁਲ। ਤੇ ਜੇ ਭਾਜੀ ਨੰਬਰ ਦੀ ਗੱਲ ਕੀਤੀ ਜਾਵੇ, ਨੰਬਰ ਇੱਕ ਵਾਰੀ ਦੱਸ ਦਿਓ।
nine eight seven six nine nine three double four three ਤੇ ਕਾਲ ਕਰ ਲਿਓ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹਦੇ ਆਹ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਲੈਣੀ ਆ।
ਜੱਸੀ ਨਾਮ ਹੈ ਜੱਸੀ।
ਜੱਸੀ।
ਜੱਸੀ ਭਾਈ ਦਾ ਨਾਮ ਆ, ਆ ਭਾਈ ਫੋਨ ਚੱਕਣਗੇ ਤੁਹਾਡਾ, ਠੀਕ ਹੈ। ਤੇ ਸਕਰੀਨ ਦੇ ਉੱਤੇ ਵੀ ਨੰਬਰ ਫਲੈਸ਼ ਹੋ ਰਹੇ। ਤੇ ਅਗਲੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।